ਤੁਹਾਡਾ ਸਾਰਿਆਂ ਦਾ ਪਹਿਲੇ ਬਹੁਤ-ਬਹੁਤ ਸ਼ੁਕਰੀਆ ਮੇਰੇ ਜਰਨਲਿਸਟ ਭਰਾਵਾਂ ਦਾ ਤੇ ਭੈਣਾਂ ਦਾ ਮੈਂ ਸਵੇਰ ਦਾ ਨਿਕਲੇ ਤਾਂ ਜੀ ਔਰ ਹਰ ਬੂਚੇ ਫੋਕੇ ਆਇਆ ਮੈਨੂੰ ਜੋ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਰੁਝਾਨ ਮਿਲ ਰਹੇ ਨੇ ਲੋਕੀ ਸਾਨੂੰ ਮਿਲ ਰਹੇ ਨੇ ਔਰ ਸਪੈਸ਼ਲੀ ਜਿਹੜੇ ਮਿਡਲ ਕਲਾਸ ਲੋਅਰ ਮਿਡਲ ਕਲਾਸ ਇਲਾਕੇ ਨੇ ਉੱਥੇ ਮਹਿੰਗਾਈ ਦਾ ਬਹੁਤ ਜ਼ਿਆਦਾ ਅਸਰ ਦਿਖ ਰਿਹਾ ਔਰ ਮੈਂ ਜੋ ਮੈਂ ਮਹਿਸੂਸ ਕਰ ਰਿਹਾ ਮਹਿੰਗਾਈ ਬੇਰੋਜ਼ਗਾਰੀ ਨੇ ਮੇਜਰ ਡੈਂਟ ਪਾ ਰਹੀ ਹੈ ਭਾ ਜੀਪੀ ਨੂੰ ਇਵਨ ਕਈ ਜਗ੍ਹਾ ਤੇ ਮੈਂ ਦੇਖ ਰਿਹਾ ਜਿਹੜੀ ਪੋਲਿੰਗ ਪਰਸੈਂਟੇਜ ਘਟ ਹੋ ਰਹੀ ਔਰ ਵਿੱਚ ਵਪਾਰੀਆਂ ਦਾ ਵੀ ਰੋਸ਼ ਦਿਖ ਰਿਹਾ ਹੈ ਕਿ ਉਹ ਭਾਜਪਾ ਨੂੰ ਵੋਟ ਨਹੀਂ ਪਾਣਾ ਚਾਹੁੰਦੇ ਪਲੱਸ ਆਮ ਆਦਮੀ ਪਾਰਟੀ ਦਾ ਤੇ ਜੋ ਅਸੀਂ ਘੁੰਮ ਕੇ ਦੇਖਿਆ ਔਰ ਵਿੱਚ ਮੈਨੂੰ ਲੱਗਦਾ ਵੋਟ ਪਰਸੈਂਟੇਜ ਬਹੁਤ ਹੀ ਡਿੱਗ ਜਾਣਾ ਜਿਹੜੇ ਵਾਅਦੇ ਤੇ ਉਹਨਾਂ ਨੇ ਪੂਰੇ ਕਿਤੇ ਨਹੀਂ ਮਗਰ ਜਿਹੜੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਰਹੀ ਹੈ ਕਰਪਸ਼ਨ ਦਾ ਹਾਲ ਰਿਹਾ ਹੈ ਔਰ ਜੋ ਵੀ ਇਹਨਾਂ ਦੇ ਡਰੱਗਸ ਦੇ ਰਿਲੇਟਿਡ ਇਸ਼ੂ ਹੈ ਔਰ ਇਹਨਾਂ ਨਾਲ ਲੋਕੀ ਬੜੇ ਖਫਾ ਨੇ ਤੇ ਮੈਨੂੰ ਲੱਗ ਰਿਹਾ ਹੈ ਕਿ ਲੋਕ ਵਾਪਸ ਕਾਂਗਰਸ ਦੀ ਟਾਈਮ ਹਮੇਸ਼ਾ ਤੁਸੀਂ ਦੇਖਿਆ ਕਿ ਰੋਜ਼ਗਾਰ ਵਪਾਰ ਮਹਿੰਗਾਈ ਵਿੱਚ ਘਟ ਰਹੀ ਹੈ ਔਰ ਵਪਾਰ ਵੀ ਬੜਾ ਅੱਛਾ ਚੱਲਦਾ ਰਿਹਾ ਤੇ ਲੋਕੀ ਉਹ ਚੀਜ਼ ਨੂੰ ਯਾਦ ਕਰ ਰਹੇ ਨੇ ਜਿਹੜੀ ਸਕੀਮਾਂ ਵੀ ਹੈ ਕਾਂਗਰਸ ਹੀ ਜਿੱਥੇ ਸਟੇਟ ਸਰ ਗਵਰਨਮੈਂਟ ਸਰ ਲੋਕੀ ਆ ਵੀ ਕੰਪੇਅਰ ਕਰ ਰਹੇ ਨੇ ਚਾਹੇ ਕਰਨਾਟਕਾ ਹੈ ਚਾਹੇ ਹਿਮਾਚਲ ਹੈ ਉੱਥੇ ਜਿਹੜੀ ਲੇਡੀਜ਼ ਨੂੰ ਉਸੇ ਸਪੋਰਟ ਦੇ ਰਹੇ ਆ ਉਹ ਵੀ ਕਾਂਗਰਸ ਦੀ ਸਕੀਮਾਂ ਚੱਲ ਰਹੀਆਂ ਤੇ ਜਿਹੜਾ ਰਾਹੁਲ ਗਾਂਧੀ ਜੀ ਨੇ ਪੰਜ ਨਿਯਾਇ ਲਿਆਏ ਨੇ ਸਪੈਸ਼ਲੀ ਔਰਤਾਂ ਨੂੰ ਹਰ ਘਰ ਵਿੱਚ 1 ਲੱਖ ਰੁਪਏ ਜਿਹੜੀ ਦੇਣ ਦੀ ਗੱਲ ਹੈ ਅੱਜ ਦੇ ਦਿਨ 'ਚ ਬਹੁਤ ਲੋਡ ਹੈ ਕਿਉਂਕਿ ਕਹਿੰਦੇ ਨਾ ਵੈਨ ਵੀ ਐਜੂਕੇਟ ਔਰਮਨ ਵੀ ਐਜੂਕੇਟ ਫੈਮਲੀ ਐਂਡ ਸੋਸਾਇਟੀ ਤੇ ਜੇ ਔਰਤਾਂ ਨੂੰ ਸਟਰੈਂਥਨ ਕਰਾਂਗੇ ਤਾਂ ਹੀ ਆਪਣੇ ਬੱਚਿਆਂ ਨੂੰ ਪੜਾ ਪਾਣਗੇ ਬਜ਼ੁਰਗਾਂ ਦਾ ਧਿਆਨ ਰੱਖ ਪਾਣਗੇ ਉਸੇ ਤਰੀਕੇ ਨਾਲ ਯੂਥ ਵੀ ਬੜਾ ਐਕਸਾਈਟਡ ਦੇਖਿਆ ਕਿਉਂਕਿ ਇਹ ਵੀ ਬੜੀ ਅੱਛੀ ਸਕੀਮ ਹੈ ਕਿ ਜੇ 1 ਸਾਲ ਯੂਥ ਨੂੰ ਨੌਕਰੀ ਨਹੀਂ ਮਿਲਦੀ ਤੇ ਗਵਰਨਮੈਂਟ ਉਹਦਾ 1 ਸਾਲ ਦਾ 1 ਲੱਖ ਰੁਪਏ ਨੂੰ ਦੇਗੀ ਤਾਂ ਕਿ ਉਹ ਪੜ ਸਕਣ ਜਾਂ ਆਪਣੀ ਨੌਕਰੀ 1 ਸਾਲ 'ਚ ਲੱਭ ਸਕਣ ਤੇ ਮੈਨੂੰ ਲੱਗਦਾ ਹੈ ਸਕੀਮਾਂ ਕਾਫੀ ਕੰਮ ਆ ਰਹੀਆਂ ਐ ਐਮਐਸਪੀ ਦਾ ਬਹੁਤ ਅਸਰ ਹੈ ਜਿਹੜਾ ਐਮਐਸਪੀ ਕਿਸਾਨਾਂ ਨੂੰ ਕਾਂਗਰਸ ਦੇ ਰਹੀ ਹੈ ਉਹਨਾਂ ਦੇ ਕਰਜ਼ੇ ਮਾਫ ਕਰਨੇ ਨੇ ਉਹਦਾ ਵੀ ਰੂਰਲ ਇਲਾਕੇ 'ਚ ਅਸੀਂ ਕਾਫੀ ਅਸਰ ਦੇਖਿਆ ਤੇ ਮੈਨੂੰ ਲੱਗਦਾ ਅਸੀਂ ਇੰਡੀਆ ਲਾਈਨ ਸਰਕਾਰ ਵੀ ਬਣਾਏਗੀ ਤੇ ਗੁਰਦਾਸਪੁਰ ਦੀ ਸੀਟ ਅਸੀਂ 1.5 ਲੱਖ ਵੋਟਾਂ ਤੋਂ ਜ਼ਰੂਰ ਜਿੱਤਾਂਗੇ ਅਮਰਜੀਤ ਪੰਜਾਬ ਮੈਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਇੱਕਦਮ ਡਾਊਨ ਹੀ ਹੋ ਗਈ ਹੈ ਮੈਨੂੰ ਕੋਈ ਵੱਡੀ ਗੱਲ ਨਹੀਂ ਲੋਕੀ ਤੇ 13-13 ਤਾਂ ਕਹਿਣਾ ਇਟਸ ਮੈਂ ਤੇ ਉਹ ਨਹੀਂ ਕਵਾਂਗਾ ਮੈਨੂੰ ਲੱਗਦਾ 9-10 ਸੀਟਾਂ ਕਾਂਗਰਸ ਕੱਢ ਜਾਏਗੀ